ਸਾਖੀ 17ਵੀਂ ਚੜਿਆ ਸੋਦਨ ਤਰਤ ਲੁਕਾਈ ਕੁਝ ਦਿਨ ਸੁਲਤਾਨ ਕੁੰ ਲੋਦੀ ਵਿਖੇ ਕੀਰਤਨ ਦਾ ਪਰਵਾ ਚਲਾ ਕੇ ਅਤੇ ਨਗਰ ਵਾਸੀਆਂ ਨੂੰ ਸੱਚ ਧਰਮ ਦਾ ਉਪਦੇਸ਼ ਦੇ ਕੇ ਗੁਰੂ ਜੀ ਸੰਸਾਰ ਦਾ ਕਲਿਆਣ ਕਰਨ ਵਾਸਤੇ ਨਿਕਲ ਤੁਰੇ ਉਹਨਾਂ ਆਪਣੀ ਇਸ ਉਦੇਸ਼ ਬਾਰੇ ਬੇਬੇ ਨਾਨਕੀ ਅਤੇ ਪਤਨੀ ਸੁਲਖਨੀ ਜੀ ਨੂੰ ਜਦ ਦੱਸਿਆ ਤਾਂ ਉਹ ਬਹੁਤ ਉਦਾਸ ਹੋ ਗਈਆਂ ਬੇਬੇ ਨਾਨਕੀ ਦਾ ਪਿਆਰਾ ਵੀਰ ਉਸ ਦੀਆਂ ਅੱਖਾਂ ਸਾਹਮਣੇ ਹੀ ਇੱਕ ਪੂਜਨੀਕ ਹਸਤੀ ਬਣ ਗਿਆ ਸੀ। ਰਾਏ ਬੁਲਾਰ ਅਤੇ ਬੇਬੇ ਨਾਨਕੀ ਪਹਿਲੇ ਦੋ ਵਿਅਕਤੀ ਸੰਜਨਾਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਨਾਨਕ ਨਿਰੰਕਾਰੀ ਰੂਪ ਹੈ ਅਤੇ ਉਹ ਇਸ ਸਰਦੀ ਬਲਦੀ ਦੁਨੀਆ ਨੂੰ ਸ਼ਾਂਤ ਕਰਨ ਵਾਸਤੇ ਆਏ ਹਨ। ਇਸ ਲਈ ਉਸ ਨੂੰ ਇਹ ਫਕਰ ਸੀ ਕਿ ਉਸ ਦਾ ਵੀ ਆਕਾਰਤ ਹੀ ਪਰਿਵਾਰ ਨੂੰ ਛੱਡ ਕੇ ਨਹੀਂ ਜਾ ਰਿਹਾ ਸੀ ਬਲਕਿ ਉਹ ਲੁਕਾਈ ਨੂੰ ਪ੍ਰੇਮ ਦੀ ਸਿੱਖਿਆ ਦੇਣ ਜਾ ਰਹੇ ਸਨ। ਗੁਰੂ ਸਾਹਿਬ ਨੇ ਉਹਨਾਂ ਨੂੰ ਦਿਲਾਸਾ ਦਿੱਤਾ ਅਸੀਂ ਸਭ ਜੀਵ ਪਰਮਾਤਮਾ ਦੇ ਆਸਰੇ ਹਾਂ। ਪਰਮਾਤਮਾ ਸਭ ਦੀ ਪਾਲਣਾ ਕਰਦਾ ਹੈ। ਉਹ ਤੁਹਾਡੀ ਵੀ ਪਾਲਣਾ ਕਰੇਗਾ। ਮੈਂ ਕਿਤੇ ਦੂਰ ਨਹੀਂ ਚਲਿਆ। ਸਦਾ ਹੀ ਤੁਹਾਡੇ ਪਾਸ ਹਾਂ। ਜਦ ਵੀ ਤੁਸੀਂ ਮੈਨੂੰ ਯਾਦ ਕਰੋਗੇ ਮੈਂ ਉਸੇ ਵੇਲੇ ਤੁਹਾਡੇ ਪਾਸ ਪਹੁੰਚ ਜਾਵਾਂਗਾ ਇਸ ਤਰ੍ਹਾਂ ਘਰ ਵਾਲਿਆਂ ਨੂੰ ਧਰਵਾਸ ਦੇ ਕੇ ਸਾਰੇ ਨਗਰ ਨੂੰ ਅਲਵਿਦਾ ਕਹਿ ਕੇ ਗੁਰੂ ਜੀ ਆਪਣੇ ਲੰਮੇ ਪੰਦ ਤੇ ਨਿਕਲ ਤੁਰੇ ਨਵਾਬ ਦੌਲਤ ਖਾਂ ਲੋਧੀ ਅਤੇ ਹੋਰ ਅਮੀਰ ਵਜ਼ੀਰ ਵੀ ਪਿੰਝੀਆਂ ਅੱਖਾਂ ਨਾਲ ਗੁਰੂ ਜੀ ਨੂੰ ਅਲਵਿਦਾ ਕਹਿ ਨਾਏ ਸਾਰਾ ਸ਼ਹਿਰ ਇਹਨਾ ਉਦਾਸ ਹੋ ਗਿਆ ਜਿਵੇਂ ਉਹਨਾਂ ਦੀ ਸਭ ਤੋਂ ਪਿਆਰੀ ਚੀਜ਼ ਕਿਤੇ ਦੂਰ ਜਾ ਰਹੀ ਹੋਵੇ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਗੁਰੂ ਜੀ ਨੇ ਬਿਆਸਾ ਨਦੀ ਨੂੰ ਪਾਰ ਕੀਤਾ ਤੇ ਉਸ ਉਜਾੜ ਵਾਲੇ ਸਥਾਨ ਤੇ ਜਾ ਬੈਠੇ ਜਿੱਥੇ ਅੱਜਕੱਲ੍ਹ ਗੋਇੰਦਵਾਲ ਸ਼ਹਿਰ ਵਸਦਾ ਹੈ ਗੁਰੂ ਜੀ ਨੇ ਇੱਕ ਸੰਗ ਨੇ ਬਰੇਚ ਦੇ ਹੇਠਾਂ ਡੇਰਾ ਕਰ ਲਿਆ ਜਦ ਕੁਝ ਸਮਾਂ ਬੀਤ ਗਿਆ ਤਾਂ ਮਰਦਾਨਾ ਕਹਿਣ ਲੱਗਾ ਸਤੇ ਗੁਰੂ ਜੀ ਮੈਨੂੰ ਭੁਖ ਬਹੁਤ ਲੱਗ ਗਈ ਹੈ ਤੁਸੀਂ ਉਜਾਰ ਵਿੱਚ ਬੈਠ ਗਏ ਹੋ ਜਿੱਥੇ ਦੂਰ ਦੂਰ ਤੱਕ ਮਨੁੱਖ ਦਿਖਾਈ ਨਹੀਂ ਦਿੰਦਾ ਹੈ ਗੁਰੂ ਜੀ ਮਰਦਾਨੇ ਦੀ ਇਹ ਗੱਲ ਸੁਣ ਕੇ ਮੁਸਕਲਾਈ ਅਤੇ ਫਰਮਾਇਆ ਜਿਸ ਸਥਾਨ ਉੱਤੇ ਅਸੀਂ ਬੈਠੇ ਹਾਂ ਇੱਥੇ ਕੁਝ ਸਮੇਂ ਬਾਅਦ ਇੱਕ ਪਲਾਪੁਰਸ਼ ਸ਼ਹਿ ਆ ਬਾਤ ਕਰੇਗਾ ਇੱਥੇ ਪ੍ਰਭੂ ਦੇ ਨਾਮ ਦਾ ਜਾਪ ਹੋਵੇਗਾ ਤੇ ਸਾਡੀ ਸਿੱਖੀ ਦਾ ਵਿਸਥਾਰ ਹੋਵੇਗਾ ਬਾਕੀ ਰਹੀ ਤੇਰੀ ਭੁੱਖ ਦੀ ਗੱਲ ਹਾਲੇ ਤਾਂ ਅਸੀਂ ਕੁਝ ਪੈਂਡਾ ਵੀ ਨਹੀਂ ਕੀਤਾ ਹੈ ਅਸੀਂ ਬਹੁਤ ਲੰਮੀ ਯਾਤਰਾਵਾਂ ਕਰਨੀਆਂ ਹਨ ਤੈਨੂੰ ਕੁਝ ਸਬਰ ਸੰਤੋਖ ਤੋਂ ਵੀ ਕਮ ਲੈਣਾ ਪਵੇਗਾ ਗੁਰੂ ਜੀ ਉੱਥੇ ਬੈਠੇ ਹੀ ਸੰਤਾਂ ਉਸ ਜ਼ਮੀਨ ਦਾ ਮਾਲਕ ਆਪਣੇ ਖੇਤਾਂ ਵਿੱਚ ਫੇਰਾ ਮਾਰਨ ਆਇਆ ਉਸ ਜਦ ਵੇਖਿਆ ਕਿ ਉਸਦੇ ਖੇਤ ਵਿੱਚ ਦੋ ਸਾਧੂ ਆਰਾਮ ਕਰ ਰਹੇ ਹਨ ਤਾਂ ਉਹ ਆਪਣੇ ਘਰ ਨੂੰ ਮੁੜ ਗਿਆ ਘਰ ਵਿੱਚੋਂ ਕੁਝ ਪ੍ਰਸ਼ਾਦੇ ਅਤੇ ਦੁੱਧ ਲੈ ਕੇ ਗੁਰੂ ਜੀ ਪਾਸ ਹਾਜ਼ਰ ਹੋ ਗਿਆ। ਗੁਰੂ ਜੀ ਨੂੰ ਬੰਦਨਾ ਕਰਕੇ ਉਸ ਬੇਨਤੀ ਕੀਤੀ, "ਸਤ ਜੀ ਮੈਂ ਕੁਝ ਅੰਨ ਪਾਣੀ ਅਤੇ ਦੁੱਧ ਲੈ ਕੇ ਆਇਆ ਹਾਂ। ਕਿਰਪਾ ਕਰਕੇ ਸੇਵਨ ਕਰੋ।" ਗੁਰੂ ਜੀ ਨੇ ਉਸ ਪਾਸੋਂ ਦੁੱਧ ਅਤੇ ਪ੍ਰਸ਼ਾਦੇ ਲੈ ਲਏ ਤੇ ਉਸ ਮਨੁੱਖ ਨੂੰ ਕਹਿਣ ਲੱਗੇ, "ਪੁਰਸ਼ਾ ਤੇਰਾ ਕਿਹੜਾ ਪਿੰਡ ਹੈ?" ਉਸ ਮਨੁੱਖ ਨੇ ਦੱਸਿਆ ਕਿ ਉਹ ਵੈਰੋਵਾਲ ਦਾ ਰਹਿਣ ਵਾਲਾ ਹੈ। ਗੁਰੂ ਜੀ ਨੇ ਫਿਰ ਪੁੱਛਿਆ ਪੁਰਖਾ ਇਹ ਜ਼ਮੀਨ ਤੇਰੀ ਹੈ ਉਸ ਮਨੁੱਖ ਨੇ ਗੁਰੂ ਜੀ ਵੱਲ ਵੇਖਿਆ ਉਹਨਾਂ ਦੇ ਚਿਹਰੇ ਤੇ ਉਸ ਨੂੰ ਇਲਾਹੀ ਨੂਰ ਵਿਖਾਈ ਦਿੱਤਾ ਆਪ ਵੀ ਕਿਸੇ ਅਦੁੱਤੀ ਸਰੂਰ ਵਿੱਚ ਪਰ ਕੇ ਉਹ ਬੋਲਿਆ ਮਹਾਪੁਰਸ਼ੋ ਇਹ ਜ਼ਮੀਨ ਤੁਹਾਡੀ ਹੀ ਹੈ ਮੈਂ ਤਾਂ ਤੁਹਾਡਾ ਰਾਹਤ ਹਾਂ ਸਤਿਗੁਰੂ ਜੀ ਇਹ ਉੱਤਰ ਸੁਣ ਕੇ ਬਹੁਤ ਪਰਸਨ ਹੋਏ ਅਤੇ ਕਹਿਣ ਲੱਗੇ ਕਿਸੇ ਦਿਨ ਤੇਰੀ ਇਸ ਜ਼ਮੀਨ ਉੱਤੇ ਇੱਕ ਸੁੰਦਰ ਸ਼ਹਿਰ ਵਸੇਗਾ ਅਤੇ ਤੂੰ ਆਪਣੇ ਇਲਾਕੇ ਦਾ ਵੱਡਾ ਸਰਦਾਰ ਬਣੇਗਾ। ਇਹ ਵਰਦੇ ਕਿ ਗੁਰੂ ਜੀ ਨੇ ਮਰਦਾਨੇ ਨੂੰ ਪ੍ਰਸ਼ਾਦੇ ਖਾਨ ਨੂੰ ਦਿੱਤੇ ਤੇ ਦੁੱਧ ਦਾ ਕਟੋਰਾ ਵੀ ਉਸ ਦੇ ਅੱਗੇ ਧਰ ਦਿੱਤਾ। ਇਹ ਵੇਖ ਕੇ ਉਹ ਜ਼ਮੀਂਦਾਰ ਬਹੁਤ ਹੈਰਾਨ ਹੋਇਆ ਅਤੇ ਕਹਿਣ ਲੱਗਾ ਮਹਾਰਾਜ ਤੁਸੀਂ ਤਾਂ ਅਨ ਨੂੰ ਮੂੰਹ ਨਹੀਂ ਲਾਇਆ ਹੈ। ਵੇਰੀ ਬੇਨਤੀ ਮੰਨ ਕੇ ਕੁਝਾਂ ਪਾਣੀ ਛਾਤ ਕੇ ਮੈਨੂੰ ਕਿਰਤਾਰਤ ਕਰੋ ਗੁਰੂ ਜੀ ਨੇ ਉਸ ਦੀ ਬੇਨਤੀ ਮੰਨ ਕੇ ਕੁਝ ਦੁੱਧ ਛਕਿਆ ਉਸ ਤੋਂ ਬਾਅਦ ਗੁਰੂ ਜੀ ਅੱਗੇ ਚੱਲ ਕੇ ਉਸ ਥਾਨ ਤੇ ਪਹੁੰਚ ਗਏ ਜਿੱਥੇ ਅੱਜ ਕੱਲ੍ਹ ਅੰਮ੍ਰਿਤਸਰ ਸ਼ਹਿਰ ਵਸਦਾ ਹੈ ਵਿਚਾਰ ਸਰਵਣ ਕਰਨ ਵਾਲੀ ਸਾਰੀ ਸੰਗਤ ਕਮੈਂਟ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਵਾਓ ਜੀ ਰੋਜ਼ਾਨਾ ਸਿੱਖ ਇਤਿਹਾਸ ਦੀਆਂ ਵੀਡੀਓ ਦੇਖਣ ਲੇ ਸਿੱਖ ਕੋਸਟ YouTube ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਕੇ ਕੰਟੀ ਤੇ ਕਲਿੱਕ ਕਰਕੇ ਆਲ ਨੋਟੀਫਿਕੇਸ਼ਨ ਚਾਲੂ ਕਰ ਲਓ ਜੀ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਨਾ WhatsApp group join ਕਰਨ ਲਈ 98550869190 ਨੰਬਰ ਤੇ ਮੈਸੇਜ ਕਰ ਦੇਵੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀਓ